ਇਸ ਅਸਥਾਨ ਤੇ ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਦੋਂ ਆਣ ਕੇ ਪੁੱਜੇ, ਤੇ ਇਸ ਅਸਥਾਨ ਤੇ ਭਗਤ ਜੈਤਾ ਮਲ ਜੀ ਨਾਮ ਕਰਕੇ ਇੱਕ ਸੰਤ ਰਿਹਾ ਕਰਦੇ ਸਨ। ਉਸ ਵੇਲੇ ਉਹਨਾਂ ਦਾ ਉਮਰ 350 ਸਾਲ ਹੋ ਚੁੱਕੇ ਸਨ। ਮਹਾਰਾਜ ਜੀ ਦੇ ਚਰਨਾਂ ਵਿੱਚ ਆਣ ਕੇ ਬੇਨਤੀ ਕੀਤੀ, ਮਹਾਰਾਜ, ਸਾਨੂੰ ਮੁਕਤੀ ਦੀ ਦਾਤ ਬਖਸ਼ਿਸ਼ ਕਰੋ। ਤੇ ਮਹਾਰਾਜ ਨੇ ਕਿਹਾ, ਭਗਤ ਜੈਤਾ ਮਲ ਜੀ, ਤੁਸੀਂ ਅਜੇ ਸੰਸਾਰ ਦੇ ਸੁੱਖ ਭੋਗੋਗੇ, ਤੁਹਾਡਾ ਅਜੇ ਸਮਾਂ ਪੂਰਾ ਨਹੀਂ ਹੋਇਆ। ਤੁਹਾਡਾ ਉਧਾਰ ਅਸੀਂ ਨੌਵੇਂ ਜਾਮੇ ਵਿੱਚ ਆਣ ਕੇ ਕਰਾਂਗੇ। ਇਹ ਬਚਨ ਸੁਣ ਕੇ ਭਗਤ ਜੈਤਾ ਮਲ ਜੀ ਨੇ ਕਿਹਾ, ਮਹਾਰਾਜ, ਨੌਵੇਂ ਜਾਮੇ ਵਿੱਚ ਆਉਂਦਿਆਂ ਅਜੇ ਬੜਾ ਸਮਾਂ ਲੱਗੇਗਾ ਤੇ ਸਾਡਾ ਦੁੱਖ ਦੂਰ ਕਰ ਦਿਓ। ਮਹਾਰਾਜ ਨੇ ਕਿਹਾ, ਕੀ ਦੁੱਖ ਹੈ? ਮਹਾਰਾਜ, ਅਸੀਂ ਗੰਗਾ ਇਸ਼ਨਾਨ ਕਰਨ ਤੋਂ ਬਾਅਦ ਹੀ ਅੰਨ ਜਲ ਛਕਿਆ ਕਰਦੇ ਹਾਂ ਤੇ ਹੁਣ ਉਮਰ ਵੱਧ ਹੋਣ ਕਰਕੇ ਗੰਗਾ ਜਾਇਆ ਨਹੀਂ ਜਾਂਦਾ। ਮਹਾਰਾਜ ਨੇ ਕਿਹਾ, ਗੰਗਾ ਤੁਹਾਨੂੰ ਇੱਥੇ ਹੀ ਆਣ ਕੇ ਇਸ਼ਨਾਨ ਕਰਾਇਆ ਕਰਨਗੇ। ਤੇ ਭਗਤ ਜੈਤਾ ਮਲ ਜੀ ਕਹਿਣ ਲੱਗੇ, ਮਹਾਰਾਜ, ਗੰਗਾ ਜਦੋਂ ਇੱਥੇ ਆਉਣਗੇ ਤੇ ਹੋਰ ਜੀਵਾਂ ਨੂੰ ਦੁੱਖ ਹੋਇਆ ਕਰੇਗਾ। ਤੇ ਮਹਾਰਾਜ ਨੇ ਕਿਹਾ, ਗੰਗਾ ਤੁਹਾਨੂੰ ਗਊ ਦੇ ਰੂਪ ਵਿੱਚ ਆਣ ਕੇ ਮੂੰਹੋਂ ਰਾਹੀਂ ਜਲ ਡੋਲ੍ਹ ਕੇ ਤੇ ਇਸ ਸਥਾਨ ਤੇ ਇਸ਼ਨਾਨ ਕਰਾ ਕੇ ਜਾਇਆ ਕਰਨਗੇ। ਤੇ ਉਸੇ ਦਿਨ ਤੋਂ ਇਸ ਸਥਾਨ ਦਾ ਨਾਮ ਗੁਰਦੁਆਰਾ ਗਊ ਘਾਟ ਪੈ ਗਿਆ। ਤੇ ਜਦੋਂ ਨੌਵੇਂ ਜਾਮੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦਾ ਸਮਾਂ ਜਦੋਂ ਆਇਆ, ਗੁਰੂ ਤੇਗ ਬਹਾਦਰ ਜੀ ਮਹਾਰਾਜ ਜਦੋਂ ਪਰਿਵਾਰ ਸਮੇਤ ਬਾਬਾ ਬਕਾਲੇ ਤੋਂ ਆਉਂਦਿਆਂ ਹੋਇਆਂ ਪ੍ਰਯਾਗਰਾਜ, ਤ੍ਰਿਵੇਣੀ, ਸਾਸਾਰਾਮ ਆਉਂਦਿਆਂ ਹੋਇਆਂ ਜਦੋਂ ਇਸ ਅਸਥਾਨ ਤੇ ਆਣ ਕੇ ਪੁੱਜੇ, ਤੇ ਉਸ ਵੇਲੇ ਭਗਤ ਜੈਤਾ ਮਲ ਜੀ ਇੱਕ ਕਮਰੇ ਵਿੱਚ ਭਜਨ ਬੰਦਗੀ ਕਰ ਰਹੇ ਸਨ। ਗੁਰੂ ਸਾਹਿਬ ਨੇ ਜਾ ਕੇ ਉਹਨਾਂ ਦਾ ਬੂਹਾ ਖੜਕਾਇਆ ਤੇ ਅੰਦਰੋਂ ਆਵਾਜ਼ ਆਈ, ਤੁਸੀਂ ਕੌਣ ਹੋ? ਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਕਿਹਾ, ਮੈਂ ਗੁਰੂ ਤੇਗ ਬਹਾਦਰ ਹਾਂ। ਭਗਤ ਜੈਤਾ ਮਲ ਜੀ ਕਹਿਣ ਲੱਗੇ, ਤੁਸੀਂ ਤੇ ਸਮਰੱਥ ਗੁਰੂ ਹੋ, ਤੁਹਾਡੇ ਵਾਸਤੇ ਸਾਰੇ ਹੀ ਦਰਵਾਜ਼ੇ ਖੁੱਲ੍ਹੇ ਹਨ ਤੇ ਤੁਸੀਂ ਅੰਦਰ ਆ ਸਕਦੇ ਹੋ। ਉਸ ਵੇਲੇ ਇੱਕ ਤਾਕੀ ਖੁੱਲ੍ਹੀ ਪਈ ਸੀ, ਉਸੇ ਤਾਕੀ ਰਾਹੀਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਘੋੜੇ ਸਮੇਤ ਅੰਦਰ ਪ੍ਰਵੇਸ਼ ਕੀਤੇ ਤੇ ਭਗਤ ਜੈਤਾ ਮਲ ਜੀ ਨੂੰ ਗੁਰੂ ਤੇਗ ਬਹਾਦਰ ਜੀ ਮਹਾਰਾਜ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਸਰੂਪ ਵਿੱਚ ਆਣ ਕੇ ਦਰਸ਼ਨ ਦਿੱਤਾ। ਦਰਸ਼ਨ ਕਰਦਿਆਂ ਹੀ ਭਗਤ ਜੈਤਾ ਮਲ ਜੀ ਇਸ ਸੰਸਾਰ ਸਾਗਰ ਤੋਂ ਵਿਦਾ ਹੋ ਗਏ। ਉਹਨਾਂ ਦਾ ਅੰਤਿਮ ਸੰਸਕਾਰ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਨੇ ਆਪਣੇ ਹੱਥੀਂ ਕੀਤਾ। ਇਸੇ ਸਥਾਨ ਤੇ ਰਹਿ ਕੇ ਨਵੇਂ ਸਿਰੇ ਤੋਂ ਗੁਰਦੁਆਰੇ ਸਾਹਿਬ ਬਣਾਉਣ ਨੂੰ ਉਸਾਰੀ ਦਾ ਕੰਮ ਆਰੰਭ ਕਰਵਾਏ। ਜਦੋਂ ਚੌਖਾਟ ਬਣਾਉਣ ਵਾਸਤੇ ਗੁਰੂ ਸਾਹਿਬ ਨੇ ਲੱਕੜ ਮੰਗਵਾਏ ਤੇ ਤਰਖਾਣਾਂ ਨੇ ਜਦੋਂ ਲੱਕੜ ਵੱਢਣੇ ਸ਼ੁਰੂ ਕੀਤੇ ਤੇ ਇੱਕ ਲੱਕੜ ਛੋਟਾ ਤੇ ਵੱਡਾ ਹੋ ਜਾਇਆ ਕਰਦੇ ਸਨ। ਇਹ ਕੌਤਕ ਵੇਖ ਕੇ ਤਰਖਾਣਾਂ ਨੇ ਗੁਰੂ ਸਾਹਿਬ ਅੱਗੇ ਆਣ ਕੇ ਬੇਨਤੀ ਕੀਤੀ, ਮਹਾਰਾਜ, ਇਹ ਲੱਕੜ ਇੱਕ ਛੋਟਾ ਤੇ ਵੱਡਾ ਹੋ ਜਾਇਆ ਕਰਦਾ ਹੈ ਤੇ ਮੇਚਾ ਵੀ ਪੂਰਾ ਨਹੀਂ ਹੁੰਦਾ। ਮਹਾਰਾਜ ਨੇ ਕਿਹਾ, ਇਹ ਲੱਕੜ ਨੂੰ ਤੁਸੀਂ ਅੱਜ ਨੂੰ ਛੱਡ ਦਿਓ। ਜਿਹੜੇ ਗੁਰੂ ਘਰ ਵਿੱਚ ਛੋਟੇ ਹੋ ਕੇ ਆਉਂਦੇ ਹਨ, ਉਹ ਸਮਾਂ ਪਾ ਕੇ ਵੱਡਾ ਹੋ ਜਾਇਆ ਕਰਦਾ ਹੈ। ਤੇ ਜਦੋਂ ਅਗਲੇ ਦਿਨ ਤਰਖਾਨਾਂ ਨੇ ਉਸੇ ਲੱਕੜ ਦਾ ਮੇਚਾ ਲਿਆ ਤੇ ਜਿਹੜਾ ਲੱਕੜ ਛੋਟਾ ਸੀ ਉਹ ਦੋਨੇ ਬਰਾਬਰ ਦੇ ਹੋ ਗਏ ਤੇ ਮੇਚਾ ਵੀ ਪੂਰਾ ਹੋ ਗਿਆ। ਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਕਿਹਾ, ਇਸ ਲੱਕੜ ਨੂੰ ਹੁਣ ਤੁਸੀਂ ਕੱਟ ਵੱਢ ਨਾ ਕਰਿਓ, ਇਹ ਲੱਕੜ ਹੁਣ ਕੱਟਣ ਯੋਗ ਨਹੀਂ, ਇਹ ਲੱਕੜ ਹੁਣ ਪੂਜਣ ਯੋਗ ਹਨ ਤੇ ਇਹਦੇ ਵਿੱਚ ਹੁਣ ਸ਼ਕਤੀ ਆ ਗਈ ਹੈ। ਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਉਸ ਵੇਲੇ ਉਸ ਲੱਕੜ ਨੂੰ ਵਰ ਦਿੱਤਾ ਤੇ ਕਿਹਾ, ਇਸ ਲੱਕੜ ਦਾ ਨਾਮ ਅੱਜ ਰੋਜ਼ ਤੋਂ ਥੰਮ ਸਾਹਿਬ ਦੇ ਨਾਮ ਕਰਕੇ ਪ੍ਰਸਿੱਧ ਹੋਣਗੇ ਤੇ ਜਿਹੜੀਆਂ ਸੰਗਤਾਂ ਇੱਥੇ ਆਣ ਕੇ ਥੰਮ ਸਾਹਿਬ ਨੂੰ ਜੱਫੀ ਪਾ ਕੇ ਤੇ ਨਮਸਕਾਰ ਕਰਨਗੇ, ਗੁਰੂ ਸਾਹਿਬ ਆਗੇ ਆਣ ਕੇ ਅਰਦਾਸਾਂ ਬੇਨਤੀਆਂ ਕਰਾਉਣਗੇ, ਉਹਨਾਂ ਦੇ ਸਾਰੇ ਮਨੋਰਥ ਪੂਰੇ ਹੋਣਗੇ ਤੇ ਦੁੱਖ ਦਲਿੱਦਰ ਦਾ ਨਾਸ ਹੋਵੇਗਾ। ਤੇ ਜਦੋਂ ਤੁਸੀਂ ਬਾਹਰਲੇ ਪਾਸੇ ਜਾਓਗੇ, ਜਿੱਥੇ ਗੰਗਾ ਗਊ ਦੇ ਰੂਪ ਵਿੱਚੋਂ ਆਣ ਕੇ ਮੂੰਹੋਂ ਰਾਹੀਂ ਜਲ ਡੋਲ੍ਹ ਕੇ ਤੇ ਭਗਤ ਜੈਤਾ ਮਲ ਜੀ ਨੂੰ ਇਸ਼ਨਾਨ ਕਰਾਇਆ ਕਰਦੇ ਸਨ, ਉਹ ਵੀ ਥੜਾ ਸਾਹਿਬ ਹੁਣ ਮੌਜੂਦ ਹਨ। ਤੇ ਜਿਹੜੇ ਕਿਲ੍ਹੇ ਸਾਹਿਬ ਗੁਰੂ ਤੇਗ ਬਹਾਦਰ ਜੀ ਮਹਾਰਾਜ ਘੋੜਾ ਬੰਨ੍ਹਿਆ ਕਰਦੇ ਸਨ, ਉਹ ਵੀ ਕਿਲ੍ਹਾ ਸਾਹਿਬ ਹੁਣ ਦਰਖਤ ਦੇ ਰੂਪ ਵਿੱਚ ਮੌਜੂਦ ਹਨ ਤੇ ਉਹ ਦਰਖਤ ਦਾ ਨਾਮ ਹਾਰ ਸਿੰਗਾਰ ਫੁੱਲ ਹੈ। ਤੇ ਜਦੋਂ ਤੁਸੀਂ ਖੱਬੇ ਪਾਸੇ ਕਮਰੇ ਵਿੱਚ ਜਾਓਗੇ, ਉੱਥੇ ਥੰਮ ਸਾਹਿਬ ਸੁਸ਼ੋਭਿਤ ਹਨ, ਉਹ ਵੀ ਤੁਸੀਂ ਦਰਸ਼ਨ ਕਰ ਸਕਦੇ ਹੋ ਜੀ। ਤੇ ਸੱਜੇ ਪਾਸੇ ਕਮਰੇ ਵਿੱਚ ਜਿਹੜੇ ਤਾਕੀ ਰਾਹੀਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਘੋੜੇ ਸਮੇਤ ਅੰਦਰ ਪ੍ਰਵੇਸ਼ ਕੀਤੇ ਸਨ ਤੇ ਭਗਤ ਜੈਤਾ ਮਲ ਜੀ ਨੂੰ ਉਧਾਰ ਕੀਤਾ ਸੀ, ਉਹ ਵੀ ਤਾਕੀ ਸਾਹਿਬ ਹੁਣ ਮੌਜੂਦ ਹਨ। ਤੇ ਮਾਤਾ ਗੁਜਰੀ ਜੀ ਦੇ ਸਮਾਂ ਦੇ ਚੱਕੀ ਪਈ ਹੈ, ਜੋ ਕਿ ਸ਼ੀਸ਼ੇ ਵਿੱਚ ਜੜਿਆ ਹੋਇਆ ਹੈ, ਉਹ ਵੀ ਤੁਸੀਂ ਦਰਸ਼ਨ ਕਰ ਸਕਦੇ ਹੋ ਜੀ। ਇਹੋ ਹੀ ਇਸ ਸਥਾਨ ਦੇ ਇਤਿਹਾਸ ਹਨ। ਹੋਰ ਜਿਨ੍ਹਾਂ ਸੰਗਤਾਂ ਨੇ ਗੁਰੂ ਕੇ ਲੰਗਰ ਵਿੱਚ ਮਾਇਆ ਦੀ ਸੇਵਾ ਕਰਨੀ ਹੋਵੇ, ਸੇਵਾ ਕਰਕੇ ਰਸੀਦ ਪ੍ਰਾਪਤ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਤੇ
ਵਿੱਚ ਆ ਕੇ ਖੁਦ ਇਸ਼ਨਾਨ ਕਰਕੇ ਠੀਕ। ਫਿਰ ਗਾਏ ਦੇ ਰੂਪ ਵਿੱਚ ਤਾਂ ਇਹਦਾ ਨਾਮ ਦੋ ਘਟ ਗਿਆ। ਇਹਨੂੰ ਪੀਸ ਦੇ।
ਮਾਤਾ ਗੁਜਰੀ ਜੀ।
ਹਾਂਜੀ, ਹਾਂ ਹਾਂ। ਇਹ ਮੈਂ ਜਦ ਫਤਿਹਗੜ੍ਹ ਸਾਹਿਬ ਲੈ ਕੇ ਗਈ ਸੀ, ਸਾਰੇ ਸ਼ਸਤਰ ਜਦ ਦਰਸ਼ਨ ਕਰੇ ਸੀ।
ਉਹਨਾਂ ਨੇ ਕਿਹਾ ਨਾ ਵੀ ਤੁਸੀਂ ਆ ਜਾਓ ਵੀ ਸਾਰਾ ਕੁਝ ਹਾਂ, ਵੀ ਸਾਰਾ ਕੁਝ ਖੁੱਲ੍ਹਾ ਹੈ।
ਹਾਂਜੀ। ਇੱਥੇ ਘੋੜੇ ਸਮੇਤ ਅੰਦਰ ਗਏ
ਵੀ ਤੁਸੀਂ ਖਿੜਕੀ ਖੋਲ੍ਹੀ ਹੈ ਵੀ ਆ ਜਾਓ। ਫਿਰ ਉਹ ਛੋਟੀ ਖਿੜਕੀ ਰਾਹੀਂ ਘੋੜੇ ਸਮੇਤ ਅੰਦਰ ਵੜ ਗਏ।
ਆਹ ਮਾਤਾ ਗੁਜਰੀ ਜੀ ਦੀ ਚੱਕੀ ਹੈ।
ਉਧਰੋਂ ਆਏ ਸੀ ਕਮਰੇ।
ਹਾਂਜੀ।
ਹਾਂਜੀ ਹਾਂ।
ਮੱਥਾ ਟੇਕ।
ਇਹ ਚੱਕੀ ਹੈ।
ਹਾਂਜੀ, ਹਾਂ, ਮਾਤਾ ਗੁਜਰੀ ਦੀ ਚੱਕੀ।
ਉਹ ਚੁਗਾਠ ਪਹਿਲੀ ਹੈ ਜਿਹੜੀ ਪਹਿਲੀ ਉਹ ਪਹਿਲੇ ਸਮੇਂ ਦੀ ਪਈ ਹੈ।
ਹਾਂਜੀ ਹਾਂ, ਉਹ ਪਹਿਲਾਂ ਦੀ ਹੈ। ਬਰੀਕ ਬਰੀਕ ਅੱਖਰਾਂ 'ਚ ਲਿਖਿਆ ਹੋਇਆ।
ਹਾਂ, ਤਾਂ ਹੀ ਬਰੀਕ ਆ ਉਹ ਸਾਰੀ।
ਹਾਂਜੀ ਹਾਂ।
ਐ ਪਿੱਛੇ ਤਾਂ ਹੀ ਇੱਥੇ ਗੰਗਾ ਆਉਂਦੀ ਸੀ। ਇਹ ਸਾਰੇ ਗੁਰਦੁਆਰੇ ਜਿਹੜੇ
ਇੱਕ ਹੋਰ।
ਮਰਦਾਨਾ ਜੀ ਵੀ ਸਨ। ਮਰਦਾਨਾ ਜੀ ਨੇ ਆਖਿਆ, ਗੁਰੂ ਸਾਹਿਬ ਜੀ, ਸਾਨੂੰ ਭੁੱਖ ਲੱਗਿਆ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਇੱਕ ਲਾਲ ਕੱਢ ਕੇ ਦਿੱਤੇ, ਲਾਲ ਹੀਰਾ ਨੂੰ ਕਹਿੰਦੇ ਆ। ਲਾਲ ਕੱਢ ਕੇ ਦਿੱਤੇ, ਆਖਿਆ, ਭਾਈ, ਇਸ ਨੂੰ ਬਾਜ਼ਾਰ ਵਿੱਚ ਵੇਚ ਕੇ ਛਕ ਲਿਓ। ਮਰਦਾਨਾ ਜੀ ਉਹ ਲਾਲ ਲੈ ਕੇ ਇਸ ਸਥਾਨ ਵਿਖੇ ਪਹੁੰਚੇ। ਇਹ ਅਸਥਾਨ ਮੁਰਲੀਧਰ ਸੁਨਿਆਰ ਦਾ ਹੋਇਆ ਕਰਦਾ ਸੀ। ਜਦੋਂ ਮੁਰਲੀਧਰ ਜੀ ਨੇ ਲਾਲ ਨੂੰ ਵੇਖਿਆ, ਆਖਿਆ, ਭਾਈ, ਇਹ ਲਾਲ ਬਹੁਤ ਕੀਮਤੀ ਹੈ, ਇਸ ਦਾ ਮੁੱਲ ਅਸੀਂ ਨਹੀਂ ਚੁਕਾ ਸਕਦੇ ਹਾਂ। ਇੱਕ ਸਭ ਤੋਂ ਵੱਡਾ ਜੌਹਰੀ ਸਾਲਸ ਰਾਏ ਜੌਹਰੀ, ਜਿਹੜਾ ਦਸਵੇਂ ਪਾਤਸ਼ਾਹ ਜੀ ਦਾ ਪ੍ਰਕਾਸ਼ ਜਨਮ ਸਥਾਨ ਬਣਿਆ ਹੈ, ਉਹ ਪਹਿਲਾ ਸਾਲਸ ਰਾਏ ਜੌਹਰੀ ਦਾ ਹਵੇਲੀ ਹੋਇਆ ਕਰਦਾ ਸੀ, ਉਹੀ ਇਸ ਦਾ ਮੁੱਲ ਚੁਕਾ ਸਕਦਾ ਹੈ। ਦੋਵੇਂ ਸਾਲਸ ਰਾਏ ਜੌਹਰੀ ਦੇ ਕੋਲ ਪਹੁੰਚੇ। ਜਦੋਂ ਸਾਲਸ ਰਾਏ ਜੌਹਰੀ ਨੇ ਲਾਲ ਨੂੰ ਵੇਖਿਆ, ਉਸ ਲਾਲ ਦੀ ਦਰਸ਼ਨੀ ਭੇਟਾ 101 ਰੁਪਈਆ ਦਿੱਤਾ ਤੇ ਨਾਲ ਲਾਲ ਨੂੰ ਵੀ ਵਾਪਸ ਮੋੜ ਦਿੱਤਾ ਤੇ ਆਖਿਆ, ਭਾਈ, ਇਹ ਲਾਲ ਜਿਨ੍ਹਾਂ ਕੋਲ ਲੈ ਕੇ ਆਏ ਹੋ, ਉਹਨਾਂ ਦਾ ਦਰਸ਼ਨ ਸਾਨੂੰ ਵੀ ਕਰਾ ਦਿਓ। ਤਿੰਨਾਂ ਗੁਰਦੁਆਰਾ ਗਊ ਘਾਟ ਵਿਖੇ ਪਹੁੰਚੇ, ਗੁਰੂ ਸਾਹਿਬ ਜੀ ਨੂੰ ਨਮਸਕਾਰ ਕੀਤੇ। ਉਪਦੇਸ਼ ਸੁਣਨ ਦੇ ਉਪਰੰਤ ਉਹਨਾਂ ਦੇ ਭਗਤ ਬਣ ਗਏ ਤੇ ਬੇਨਤੀ ਕੀਤੀ, ਗੁਰੂ ਸਾਹਿਬ ਜੀ, ਸਾਡੇ ਘਰ ਵੀ ਚਰਨੀ ਪਾਓ। ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਆਖਿਆ, ਸਾਲਸ ਰਾਏ ਜੌਹਰੀ, ਦਸਵੇਂ ਜਾਮੇ ਵਿੱਚ ਅਸੀਂ ਤੇਰੇ ਘਰ ਵਿੱਚ ਹੀ ਅਵਤਾਰ ਲੇਵਾਂਗੇ। ਜਿਹੜਾ ਕਿ ਦਸਵੇਂ ਪਾਤਸ਼ਾਹ ਜੀ ਦਾ ਅਵਤਾਰ ਹੋਇਆ ਤੇ ਮੁਰਲੀਧਰ ਜੀ ਨੂੰ ਹੁਕਮ ਹੋਇਆ, ਮੁਰਲੀਧਰ ਜੀ, ਆਉਣ ਵਾਲਾ ਸਮਾਂ ਵਿੱਚ ਤੁਹਾਡਾ ਘਰ ਗੁਰਦੁਆਰਾ ਸਾਹਿਬ ਬਣੇਗਾ ਤੇ ਜੋ ਵੀ ਮਾਈ ਭਾਈ ਇਸ ਸਥਾਨ ਵਿਖੇ ਦਰਸ਼ਨਾਂ ਵਾਸਤੇ ਆਉਣਗੇ, ਅਰਦਾਸਾਂ ਕਰਾਉਣਗੇ, ਉਹਨਾਂ ਦੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਹੋਣਗੀਆਂ। ਇਹ ਇੱਥੋਂ ਦਾ ਇਤਿਹਾਸ ਹੈ ਸਾਧ ਸੰਗਤ ਜੀਓ। ਬਾਕੀ ਜਿਨ੍ਹਾਂ ਸੰਗਤਾਂ ਨੇ ਗੁਰੂ ਕੇ ਲੰਗਰ ਇਮਾਰਤ
ਲਓ ਜੀ, ਹੁਣ ਆ ਗਏ ਗੁਰਦੁਆਰਾ ਬਾਗ ਸਾਹਿਬ।
ਹਾਂਜੀ, ਬੱਚਿਆਂ ਨੂੰ ਸੁਣਾਵਾਂਗੇ ਜਾ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਜਿਸ ਪਵਿੱਤਰ ਸਥਾਨ ਤੇ ਆਪ ਸਭ ਬੈਠੇ ਮਹਾਰਾਜ ਦੇ ਦਰਸ਼ਨ ਕਰ ਰਹੇ ਹੋ, ਇਸ ਪਵਿੱਤਰ ਸਥਾਨ ਦਾ ਨਾਮ ਹੈਗਾ ਹੈ ਗੁਰਦੁਆਰਾ ਗੁਰੂ ਕਾ ਬਾਗ। ਇਹ ਬਾਗ ਇੱਕ ਸਮੇਂ ਕਰੀਮ ਬਖਸ਼, ਰਹੀਮ ਬਖਸ਼ ਨਵਾਬ ਦਾ ਹੋਇਆ ਕਰਦਾ ਸੀ। ਕੋਈ ਸਾਧੂ ਮਹਾਤਮਾ ਇੱਧਰੋਂ ਜਾ ਰਿਹਾ ਸੀ, ਉਹਨੇ ਫਲ ਮੰਗਿਆ। ਮਾਲੀ ਨੇ ਫਲ ਦੇਣ ਤੋਂ ਇਨਕਾਰ ਕੀਤਾ। ਸਾਧੂ ਮਹਾਤਮਾ ਨੇ ਸਰਾਪ ਦੇ ਕੇ ਬਾਗ ਨੂੰ ਸੁਕਾ ਦਿੱਤਾ। ਮਾਲੀ ਜਿਹੜਾ ਬੂਟਾ ਲਾਵੇ ਸੁੱਕ ਜਾਏ, ਹਰਿਆ ਨਾ ਰਹੇ। ਬਾਬਾ ਬਕਾਲਾ ਤੋਂ ਗੁਰੂ ਤੇਗ ਬਹਾਦਰ ਜੀ ਪਰਿਵਾਰ ਸਮੇਤ ਪੂਰਬ ਦੀ ਯਾਤਰਾ ਕਰਦੇ, ਸਿੱਖੀ ਦਾ ਪ੍ਰਚਾਰ ਕਰਦੇ ਗੁਰਦੁਆਰਾ ਗਊ ਘਾਟ ਪਹੁੰਚੇ। ਬਰਸਾਤਾਂ ਦੇ ਦਿਨ ਸਨ, ਗੁਰੂ ਸਾਹਿਬ ਨੇ ਚੌਮਾਸਾ ਇੱਥੇ ਕੱਟਿਆ। ਉਪਰੰਤ ਆਪਣੇ ਪਰਿਵਾਰ ਨੂੰ ਇੱਥੇ ਹੀ ਛੱਡ ਕੇ ਆਪ ਅਸਾਮ ਚਲੇ ਗਏ ਸਿੱਖੀ ਪ੍ਰਚਾਰ ਵਾਸਤੇ। 22 ਦਸੰਬਰ 1666 ਈਸਵੀ ਪੋਹ ਸੁਦੀ ਸੱਤਵੀਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪਟਨੇ ਵਿੱਚ ਅਵਤਾਰ ਹੋਇਆ, ਜਿਨ੍ਹਾਂ ਦਾ ਬਚਪਨ ਦਾ ਨਾਂ ਸੀ ਬਾਲਾ ਪ੍ਰੀਤਮ ਗੋਬਿੰਦ ਰਾਏ। ਇਹ ਖੁਸ਼ੀਆਂ ਦੀ ਖਬਰ ਭਾਈ ਦਿਆਲ ਦਾਸ ਨੇ ਗੁਰੂ ਤੇਗ ਬਹਾਦਰ ਜੀ ਨੂੰ ਅਸਾਮ ਜਾ ਕੇ ਦਿੱਤੀ। ਗੁਰੂ ਸਾਹਿਬ ਨੇ ਬੜੀ ਖੁਸ਼ੀ ਮਨਾਈ, ਦਾਨ ਪੁੰਨ ਕੀਤਾ। ਜਦ ਗੁਰੂ ਤੇਗ ਬਹਾਦਰ ਜੀ ਅਸਾਮ ਤੋਂ ਵਾਪਸ ਪੰਜਾਬ ਜਾਣ ਲੱਗੇ, ਉਸ ਵੇਲੇ ਇਸ ਬਾਗ ਵਿੱਚ ਬੈਠੇ। ਗੁਰੂ ਸਾਹਿਬ ਦੇ ਚਰਨ ਲੱਗਦਿਆਂ ਬਾਗ ਹਰਾ ਭਰਾ ਪੂਰੇ ਜੋਬਨ ਚ ਹੋ ਗਿਆ। ਇਹ ਸ਼ੁਭ ਦਿਹਾੜੀ ਸੀ ਵਿਸਾਖ ਸੁਦੀ ਸੱਤਵੀਂ। ਗੁਰੂ ਤੇਗ ਬਹਾਦਰ ਜੀ ਇਮਲੀ ਦੇ ਦਰਖਤ ਦੇ ਥੱਲੇ ਬੈਠੇ ਨੇ। ਮਾਲੀ ਨੇ ਹੋਰ ਲੋਕਾਂ ਨੇ ਨਵਾਬ ਨੂੰ ਕਿਹਾ, ਨਵਾਬ ਸਾਹਿਬ, ਕਿੰਨੇ ਸਾਲਾਂ ਦਾ ਤੁਹਾਡਾ ਸੁੱਕਾ ਬਾਗ ਸੀ, ਕੋਈ ਐਸੇ ਮਹਾਤਮਾ ਮਹਾਂਪੁਰਸ਼ ਬੈਠ ਗਏ ਨੇ ਜਿਨ੍ਹਾਂ ਦੇ ਚਰਨ ਲੱਗਦਿਆਂ ਬਾਗ ਹਰਾ ਹੋ ਗਿਆ। ਨਵਾਬ ਅੰਮ੍ਰਿਤ ਵੇਲੇ ਗੁਰੂ ਸਾਹਿਬ ਦੇ ਦਰਸ਼ਨਾਂ ਲਈ ਚੱਲ ਕੇ ਆਇਆ। ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾਤਨ ਕਰ ਰਹੇ ਸਨ। ਗੁਰੂ ਸਾਹਿਬ ਨੇ ਦਾਤਨ ਜ਼ਮੀਨ ਵਿੱਚ ਰੱਖ ਦਿੱਤੀ, ਵਿੱਚ ਆਪਣਾ ਸਰਬ ਲੋਹ ਦਾ ਕੜਾ ਪਾ ਕੇ ਬਚਨ ਕੀਤੇ ਕਿ ਜਦ ਪਿਸ਼ਾਵਰ ਤੋਂ ਸੰਗਤਾਂ ਆਉਣਗੀਆਂ, ਫਿਰ ਦਰਖਤ ਦਾ ਟਾਹਣ ਟੁੱਟੇ ਤੇ ਕੜਾ ਨਿਕਲੇਗਾ। ਇਹ ਸਾਹਮਣੇ ਸੰਦੂਕ ਵਿੱਚ ਮਹਾਰਾਜ ਦਾ ਕੜਾ ਹੈਗਾ, ਬਾਹਰ ਨਿੰਮ ਦਾ ਦਰਖਤ ਹੈ। ਜਿਹੜੇ ਦਰਖਤ ਦੇ ਥੱਲੇ ਮਹਾਰਾਜ ਬੈਠੇ ਸਨ, ਇਮਲੀ ਦਾ ਸੀ। ਕੁਝ ਸਮਾਂ ਪਹਿਲੋਂ ਡਿੱਗਾ ਹੁੰਦਾ, ਮੋਢੇ ਰੱਖਿਆ ਦਾ ਸੰਗਤਾਂ ਦੇ ਦਰਸ਼ਨਾਂ ਲਈ। ਨਵਾਬ ਨੇ ਗੁਰੂ ਸਾਹਿਬ ਦੇ ਚਰਨਾਂ ਤੇ ਮੱਥਾ ਟੇਕਿਆ, ਨਮਸਕਾਰ ਕੀਤੀ। ਗੁਰੂ ਸਾਹਿਬ ਨੇ ਪੁੱਛਿਆ, ਭਾਈ, ਇਹ ਬਾਗ ਕਿਸ ਦਾ ਹੈਗਾ? ਨਵਾਬ ਨੇ ਹੱਥ ਜੋੜ ਕੇ ਕਹਿ ਦਿੱਤਾ ਕਿ ਇਹ ਬਾਗ ਹੁਣ ਗੁਰੂ ਕਾ ਆਪ ਜੀ ਦਾ ਹੈ।
ਗੁਰੂ ਸਾਹਿਬ ਨੇ ਤਿੰਨ ਵੇਰਾ ਪੁੱਛਿਆ। ਤਿੰਨ ਵੇਰਾ ਨਵਾਬ ਨੇ ਕਿਹਾ ਕਿ ਇਹ ਬਾਗ ਹੁਣ ਗੁਰੂ ਕਾ ਆਪ ਜੀ ਦਾ ਹੈ। ਗੁਰੂ ਸਾਹਿਬ ਨੇ ਕਿਹਾ, ਜੇ ਗੁਰੂ ਕਾ ਬਾਗ ਹੈ, ਇਹਦੇ ਚਾਰ ਚੁਫੇਰੇ ਤੂੰ ਕੰਧ ਕਰਾ ਦੇ, ਕੱਲ੍ਹ ਨੂੰ ਤੇਰੀ ਔਲਾਦ ਕੋਈ ਲੜਾਈ ਨਾ ਕਰੇ। ਨਵਾਬ ਨੇ ਕੰਧ ਕਰਾਉਂਦੇ ਬੇਨਤੀ ਕੀਤੀ, ਮਹਾਰਾਜ, ਮੇਰੀ ਬੇਗਮ ਨੂੰ ਕੁਝ ਐਸਾ ਰੋਗ ਦੁੱਖ ਲੱਗਾ ਦਾ, ਸਾਡੇ ਘਰ ਔਲਾਦ ਨਹੀਂ ਹੈ, ਸਾਡੀ ਬੇਗਮ ਚੱਲ ਫਿਰ ਨਹੀਂ ਸਕਦੀ ਹੈ। ਗੁਰੂ ਸਾਹਿਬ ਨੇ ਕਿਹਾ, ਭਾਈ, ਤੂੰ ਆਪਣੀ ਬੇਗਮ ਨੂੰ ਲਿਆ ਕੇ ਇਹ ਬਾਗ ਦੇ ਵਿੱਚ ਖੂਹ ਹੈਗਾ, ਖੂਹ ਦੇ ਜਲ ਨਾਲ ਇਸ਼ਨਾਨ ਕਰਾ। ਜਿਹੜੇ ਸਾਧੂ ਮਹਾਤਮਾ ਨੇ ਸ਼ਰਾਪ ਦੇ ਕੇ ਬਾਗ ਨੂੰ ਸੁਕਾਇਆ ਸੀ, ਗੁਰੂ ਸਾਹਿਬ ਦੀ ਮਹਿਮਾ ਪ੍ਰਸ਼ੰਸਾ ਸੁਣ ਕੇ ਆਇਆ, ਪਰ ਅਜੇ ਹੰਕਾਰ ਵਿੱਚ ਸੀ। ਉਹਨੂੰ ਹੰਕਾਰ ਸੀ ਕਿ ਮੈਂ ਇਹਨਾਂ ਨਾਲ ਉਮਰ 'ਚ ਵੱਡਾ ਹਾਂ, ਮੇਰੇ ਕੋਲ ਵੀ ਕਰਾਮਾਤ ਹੈਗੀ ਹੈ। ਗੁਰੂ ਸਾਹਿਬ ਨੇ ਪੁੱਛਿਆ, ਭਾਈ, ਪਹਿਲੇ ਜਾਮੇ ਤੇਰੀ ਕੋਈ ਚੀਜ਼ ਵਸਤੂ ਗੁੰਮ ਹੋਈ ਹੈ? ਸਾਧੂ ਮਹਾਤਮਾ ਨੇ ਧਿਆਨ ਲਾ ਕੇ ਕਿਹਾ ਕਿ ਮੈਂ ਪਹਿਲੇ ਜਾਮੇ ਸਮੁੰਦਰ ਕੰਢੇ ਬਹਿ ਕੇ ਤਪੱਸਿਆ ਭਗਤੀ ਕਰਦਾ ਸੀ। ਸਮੁੰਦਰ ਇੱਕ ਦਿਨ ਉਛਾਲ ਵਿੱਚ ਆਇਆ, ਮੇਰਾ ਆਸਣ ਤੇ ਬੈਰਾਗਨ ਰੋੜ੍ਹ ਕੇ ਲੈ ਗਿਆ। ਗੁਰੂ ਸਾਹਿਬ ਨੇ ਕਿਹਾ ਕਿ ਜਾ, ਖੂਹ ਵਿੱਚ ਝਾਤੀ ਮਾਰ। ਖੂਹ ਵਿੱਚ ਝਾਤੀ ਮਾਰੀ, ਵੇਖਿਆ ਕਿ ਆਸਣ ਤੇ ਬੈਰਾਗਨ ਦੋਵੇਂ ਤੈਰਦੇ ਪਏ ਨੇ। ਕੱਢਣ ਤੋਂ ਬਾਅਦ ਪਹਿਚਾਨ ਕੇ ਗੁਰੂ ਸਾਹਿਬ ਦੇ ਚਰਨਾਂ ਤੇ ਡਿੱਗਾ, ਆਪਣੀਆਂ ਭੁੱਲਾਂ ਬਖਸ਼ਾਉਣ ਲੱਗਾ। ਨਵਾਬ ਆਪਣੀ ਬੇਗਮ ਨੂੰ ਲੈ ਕੇ ਆਇਆ। ਬੇਗਮ ਨੇ ਖੂਹ ਦੇ ਜਲ ਨਾਲ ਇਸ਼ਨਾਨ ਕੀਤਾ, ਉਹਦੇ ਸਰੀਰ ਦਾ ਦੁੱਖ ਰੋਗ ਸਾਰਾ ਦੂਰ ਹੋ ਗਿਆ। ਆ ਕੇ ਗੁਰੂ ਸਾਹਿਬ ਦੇ ਚਰਨਾਂ ਤੇ ਮੱਥਾ ਟੇਕਿਆ, ਗੁਰੂ ਸਾਹਿਬ ਦਾ ਸ਼ੁਕਰਾਨਾ ਕੀਤਾ। ਉਸ ਵੇਲੇ ਗੁਰੂ ਸਾਹਿਬ ਨੇ ਖੂਹ ਨੂੰ ਵਰ ਦਿੱਤੇ, ਸੂਕੇ ਹਰੇ ਕੀਏ ਖਿਨ ਮਾਹਿ, ਅੰਮ੍ਰਿਤ ਦੇ ਸੰਤ ਜਿਵਾਏ, ਕਾਟੇ ਕਸ਼ਟ ਪੂਰੇ ਗੁਰਦੇਵ, ਸੇਵਕ ਕੋ ਦੀਨੀ ਆਪਣੀ ਸੇਵ। ਗੁਰੂ ਮਹਾਰਾਜ ਖੂਹ ਨੂੰ ਵਰ ਦਿੱਤਾ ਕਿ ਜੋ ਕੋਈ ਮਾਈ ਭਾਈ ਸਰਧਾ ਪ੍ਰੇਮ ਨਾਲ 12 ਸਤਮੀਆਂ ਖੂਹ ਦੇ ਜਲ ਨਾਲ ਇਸ਼ਨਾਨ ਕਰ ਲੈ, ਗੁਰੂ ਘਰ 'ਚ ਅਰਦਾਸ ਕਰੇ, ਉਹਨਾਂ ਦੀਆਂ ਸ਼ੁਭ ਮਨੋਕਾਮਨਾ ਪੂਰਨ ਹੋਣਗੀਆਂ। ਜਿਨ੍ਹਾਂ ਦੇ ਸਰੀਰ ਤੇ ਦੁੱਖ ਰੋਗ ਹੈ, ਜਿਨ੍ਹਾਂ ਦੇ ਘਰ ਔਲਾਦ ਨਹੀਂ ਹੁੰਦੀ ਜਾਂ ਹੋ ਕੇ ਨਹੀਂ ਰਹਿੰਦੀ ਹੈ, ਹੁਣ ਵੀ ਸੰਗਤਾਂ ਤੇ ਸਤਵੀਂ ਨੂੰ ਬੜੇ ਸਰਧਾ ਪਿਆਰ ਨਾਲ ਇਸ਼ਨਾਨ ਕਰਦੀਆਂ ਨੇ, ਗੁਰੂ ਘਰ 'ਚ ਅਰਦਾਸ ਕਰਦੇ ਨੇ। ਜਦ ਮਨੋਕਾਮਨਾ ਸਰਧਾ ਪੂਰੀਆਂ ਹੁੰਦੀਆਂ ਨੇ, ਸ਼ੁਕਰਾਨੇ ਵਜੋਂ ਕੋਈ ਅਖੰਡ ਪਾਠ ਕਰਾਉਂਦਾ, ਕੋਈ ਲੰਗਰ, ਕੋਈ ਬੂਟੇ ਲਾਉਂਦੇ ਨੇ ਇੱਥੇ। ਪਟਨੇ ਸ਼ਹਿਰ ਵਿੱਚ ਗੁਰੂ ਗੋਬਿੰਦ ਸਿੰਘ 4.5 ਸਾਲ ਦੇ ਹੋ ਗਏ ਨੇ। ਪਟਨੇ ਦੀ ਸੰਗਤ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪਾਲਕੀ ਵਿੱਚ ਬਿਠਾ ਕੇ ਲਿਆਏ। ਗੁਰੂ ਤੇਗ ਬਹਾਦਰ ਗੁਰੂ ਗੋਬਿੰਦ ਦਾ ਪਹਿਲਾ ਮਿਲਾਪ ਇਸੇ ਬਾਗ 'ਚ ਹੈ। ਪਿਓ ਪੁੱਤ ਦੇ ਪਹਿਲੇ ਮਿਲਾਪ ਦੀ ਨਿਸ਼ਾਨੀ ਯਾਦਗਾਰ ਵਿੱਚ ਗੁਰਦੁਆਰਾ ਗੁਰੂ ਕਾ ਬਾਗ ਹੈ, ਜਿੱਥੇ ਨਾਮ ਦਾਨ ਇਸ਼ਨਾਨ ਪ੍ਰਾਪਤ ਹੁੰਦਾ ਹੈ, ਸ਼ੁਭ ਮਨੋਕਾਮਨਾ ਪੂਰਨ ਹੁੰਦੀਆਂ ਨੇ। ਗੁਰੂ ਰੂਪ ਸਾਹਿਬ ਤੇ ਇੱਥੋਂ ਦਾ ਪਵਿੱਤਰ ਇਤਿਹਾਸ ਹੈ। ਗੁਰੂ ਤੇਗ ਬਹਾਦਰ ਜੀ ਕਿਰਪਾ ਕਰਨ, ਮਿਹਰ ਕਰਨ, ਆਪ ਸਭ ਦੀ ਯਾਤਰਾ ਸਫਲ ਹੋਏ, ਖੁਸ਼ੀਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਗੁਰੂ ਸਾਹਿਬ ਨੇ ਦਾਤਣ ਕਰਕੇ ਗੱਡ ਕੇ ਉਹਦੇ ਵਿੱਚ ਪਾਤਾ ਸੀਗਾ।
ਬਸ ਹੁਣ ਇੱਕ ਨੇ ਰੱਖਿਆ ਹੋਇਆ, ਇਹ ਡਿੱਗ ਗਿਆ ਹੋਣਾ ਸਾਰੇ।
ਹਾਂਜੀ।
ਹਾਂਜੀ।
ਸ਼ੀਸ਼ੇ 'ਚ
ਹੂੰ ਹੂੰ।
ਨਿਸ਼ਾਨੀ ਹੈ ਗੁਰੂ।
ਹਾਂ, ਬਾਲਟੀ ਚ ਨਹੀਂ, ਉਹ ਇਸ਼ਨਾਨ ਘਰ ਲਿਖਿਆ ਹੋਇਆ, ਹਾਂ, ਖੂਹ ਬਣਾਇਆ ਹੋਇਆ।
ਖੂਹ ਚੋਂ ਕੱਢ ਕੇ ਬਾਲਟੀ ਪਈ ਰੱਸੀ।
ਹਾਂਜੀ। ਹਾਂ, ਰੱਸੀ ਪਈ ਆ।
ਇੱਥੇ ਕਰ ਦਿਆ।
ਹੂੰ।
ਸੇਤ ਸਮਾਧੀ ਅੰਦਰ ਕਹੂੰ ਤੁਮ ਸਾਚ ਵਿਚਾਰ ਕਹੂੰ।
ਮੇਰੇ ਸਾਹਿਬਾ ਗਹਿਰ ਗੰਭੀਰਾ ਗੁਣੀ ਗਹੀਰਾ, ਕੋਇ ਨਾ ਜਾਣੈ ਤੇਰਾ ਕੇਤਾ।
ਦਿਖ ਰਹੀ ਹੈ ਸਾਹਮਣੇ, ਦੇਖੋ ਇੱਧਰ, ਇੱਧਰ।
ਸ਼ਬਦ ਜੰਤ ਤੇਰੀ ਜੀ ਸਹਸ ਤਬ ਨੈਣ
ਬਣਾ ਬਣਾ।
ਤੋਹੇ ਤੋ ਸਹਸ ਮੂਰਤ ਨਨ ਏਕ
ਇੱਕ ਬੰਦੇ ਨੂੰ
ਬਿਮਲ ਨਨ ਬਾਜੇ ਕੰਦ ਵੇ ਸਹਸ ਤਬ ਕੰਦ ਚਲਤ ਮੋਹੀ ਵਾਹਿਗੁਰੂ ਸਤ।
ਹੋ ਨਹੀਂ ਠੀਕ ਹੈ। ਧਰਤੀ ਬਾਪ ਨਹੀਂ ਮੇਰੇ ਪਾਸੇ ਛੱਡ
ਅਰਜਨ ਬਿਗਨਨ ਕੇ ਨਾਸ਼ਕ, ਬਿਗਨਨ ਕੇ ਨਾਸ਼ਕ, ਹਰ ਗੋਬਿੰਦ ਸ਼ੁਭ ਸੋ ਮਤ ਪ੍ਰਕਾਸ਼। ਭਾਈ ਮਰਦਾਨਾ ਜੀ ਨਾਲ ਇਸ ਧਰਤੀ ਨੂੰ ਸੱਚੇ ਪਾਤਸ਼ਾਹ ਭਾਗ ਲਾਏ ਹਨ। ਪਿਆਰੇ ਪਿਆਰਿਓ, ਇਹ ਧਰਤੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਵਰੋਸਾਈ ਹੋਈ ਧਰਤੀ ਹੈ ਔਰ ਜਿੱਥੇ ਬਾਬਾ ਪੈਰ ਧਰੇ, ਪੂਜਾ ਆਸਣ ਥਾਪਣ, ਜਿੱਥੇ ਵੀ ਮਹਾਰਾਜ ਨੇ ਚਰਨ ਰੱਖੇ, ਉਹ ਜਗ੍ਹਾ ਪੂਜਨੀਕ ਹੋਈ। ਤੇ ਇਹੀ ਉਹ ਮਹਾਨ ਧਰਤੀ ਹੈ ਜਿੱਥੇ ਹਿੰਦੁਸਤਾਨ ਦੀ ਮਰੀ ਹੋਈ ਕਾਇਆ ਨੂੰ ਜੀਵਤ ਕਰਨ ਵਾਲੇ ਮਰਦ ਅਗੰਮੜੇ ਵਰਿਆਮ ਅਕੇਲੇ ਸਤਿਗੁਰ ਨੇ ਅਵਤਾਰ ਕਰ। ਤਹੀਂ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੈ ਭਵ ਲਹਿਓ। ਇਹ ਉਹ ਧਰਤੀ ਹੈ। ਆਓ ਪਿਆਰਿਓ, ਆਪ ਜੀ ਨੇ ਬੜੇ ਪਿਆਰ ਨਾਲ ਮਹਾਰਾਜ ਜੀ ਦੇ ਹਜ਼ੂਰ ਸੰਧਿਆ ਦਾ ਨੇਮ, ਸੋਦਰ ਸਾਹਿਬ ਜੀ ਆਰਤੀ ਆਰਤਾ ਅਰਦਾਸ ਬੜੇ ਪ੍ਰੇਮ ਨਾਲ ਸਰਵਣ ਕੀਤੀ ਹੈ।
ਗੁਰਮੁਖ ਪਿਆਰੇ ਸਿੰਘ ਸਾਹਿਬ ਜੀ ਭਾਈ ਅਮਰਜੀਤ ਸਿੰਘ ਜੀ ਔਰ ਸਿੰਘ ਸਾਹਿਬ ਜੀ ਗੁਰਮੁਖ ਪਿਆਰੇ ਭਾਈ ਗੁਰਦਿਆਲ ਸਿੰਘ ਜੀ, ਜਿਨ੍ਹਾਂ ਨੇ ਮਹਾਰਾਜ ਜੀ ਦੇ ਮਹਾਨ ਮੁਖਵਾਕ ਆਪ ਜੀ ਨੂੰ ਸਰਵਣ ਕਰਾਏ ਹਨ। ਆਓ ਪਿਆਰਿਓ, ਆਪਣੇ ਮਨ ਨੂੰ ਜੋੜੋ, ਆਪਣੇ ਮਨ ਦੀ ਤਰੰਗ ਨੂੰ ਆਪਣੇ ਸਵਾਸਾਂ ਨਾਲ ਧੀਮਾ ਕਰਨ ਦਾ ਯਤਨ ਕਰੀਏ। ਗੁਰੂ ਜੀ ਦਾ ਇਤਿਹਾਸ ਚੱਲ ਰਿਹਾ ਗੁਰੂ ਨਾਨਕ ਸਾਹਿਬ ਜੀ ਦਾ। ਸ਼ਮਸ਼ਾਨ ਘਾਟ 'ਚ ਬੈਠੇ ਸਤਿਗੁਰੂ ਜਦੋਂ ਮਹਾਰਾਜ ਜੀ ਨੇ ਦੇਖਿਆ, ਬਾਬਾ ਦੇਖੈ ਧਿਆਨ ਧਰ, ਜਲਤੀ ਸਭ ਪ੍ਰਿਥਵੀ ਦਿਸ ਆਈ। ਬਾਝੋ ਗੁਰੂ ਗੁਬਾਰ ਹੈ, ਹੈ ਹੈ ਕਰਦੀ ਸੁਣੀ ਲੁਕਾਈ, ਚੜਿਆ ਸੋਧਣ ਧਰਤ ਲੁਕਾਈ। ਹੈ ਗੁਰਮੁਖੋ ਕਿ ਹਿਰਨਾਂ ਦੀਆਂ ਡਾਰਾਂ ਕਤਾਰਾਂ, ਪੰਛੀਆਂ ਦੀਆਂ ਕਤਾਰਾਂ ਲੱਗ ਗਈਆਂ, ਹੋਰ ਜੀਵ ਜੰਤੂ ਆਲੇ ਦੁਆਲੇ ਹੋਏ ਹਨ।
ਸੋ ਢਾਡੀ ਸੁਨ ਬਿਸਮੈ ਭਇਓ, ਬਿਸਰ ਅਪਨ ਹੈ ਤਹਿ ਛਿਨ ਗਇਓ।
ਕਹਿੰਦੇ ਜਿਹੜਾ ਢਾਡੀ ਸੀ ਹੈਰਾਨ ਹੋ ਗਿਆ, ਉਹ ਦੇਖ ਕੇ ਆਪਣੀ ਸੁੱਧ ਬੁੱਧ ਖੋ ਬੈਠਿਆ ਵੀ ਇਹ ਕਿੰਨੀ ਅੱਛੀ ਰਬਾਬ ਇਸ ਨੇ ਵਜਾਈ ਹੈ।
ਕਿਤਨਕ ਚਿਰ ਭੇ ਬਚਨ ਬਖਾਨਾ, ਵਡ ਗੁਣਵਾਨ ਨਾ ਤੋ ਸਮ ਆਨਾ।
ਉਹਨੇ ਆਪਣੇ ਹੱਥ ਜੋੜ ਲਏ ਮਰਦਾਨਾ ਜੀ ਨੂੰ, ਕਹਿਣ ਲੱਗਿਆ, ਸੱਜਣਾ ਤੇਰੇ ਵਿੱਚ ਇੰਨਾ ਗੁਣ ਭਰਿਆ, ਮੈਂ ਤੇਰੇ ਵਰਗਾ ਗੁਣੀ ਬੰਦਾ ਅੱਜ ਤੱਕ ਨਹੀਂ ਦੇਖਿਆ। ਓਏ ਵੀ ਚੰਦਨ ਹੋਏ ਰਹੈ ਬਸੈ ਜੋ ਚੰਦਨ, ਉਹ ਚੰਦਨ ਹੀ ਹੋ ਜਾਂਦੇ ਹਨ ਜਿਹੜੇ ਚੰਦਨ ਕੋ ਰਹਿੰਦੇ ਹਨ। ਮਰਦਾਨਾ ਜੀ ਮਹਾਰਾਜ ਦੇ ਕੋਲ ਰਹਿੰਦੇ ਤੇ ਸਤਿਗੁਰੂ ਦੇ ਬੇਅੰਤ ਗੁਣ ਉਹਨਾਂ ਦੇ ਵਿੱਚ। ਉਹ ਹੱਥ ਜੋੜ ਕੇ ਕਹਿੰਦਾ, ਇੰਨਾ ਗੁਣ ਮੈਂ ਸੰਗੀਤ।